श्री नामदेव जी महाराज ਦੇ ਵਿਚਾਰ ਕਿੰਨੇ ਬੁਲੰਦ ਨੇ ਗਿਆਨ ਕਿਤਨਾ ਮਹਾਨ ਹੈ ਉਹਨਾਂ ਦੇ ਇੱਕ ਪਾਵਨ ਪਵਿੱਤਰ ਸ਼ਬਦ ਤੋਂ ਪਤਾ ਚੱਲਦਾ ਹੈ ਆਮ ਗਾਥਾ ਹੈ ਔਰ ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਲਿਖੀ ਕਿ ਕੰਮ ਕੇਤੇ ਤੈ ਉਹ ਚਲਿਆ ਨਾਮਦੇਵ ਨੂੰ ਆਖ ਸੁਣਾਇਆ ਨਾਮਦੇਵ ਨੂੰ ساری ਗੱਲ ਸੁਣਾ ਦਿੱਤੀ ਠਾਕੁਰ ਦੀ ਸੇਵਾ ਕਰੇ ਘਰ ਵਿੱਚ ਮੂਰਤੀਆਂ ਰੱਖੀਆਂ ਸਨ ਤੇ ਨਾਮ ਦੇ ਉਹਨੂੰ ਕਹਿੰਦੇ ਨੇ ਤੂੰ ਅੰਮ੍ਰਿਤ ਵੇਲੇ ਉੱਠਣਾ ਹੈ ਤੂੰ ਠਾਕਰਾ ਨੂੰ ਇਸ਼ਨਾਨ ਕਰਾਣ ਲਈ ਨਦੀ ਤੋਂ ਮਾਂਜੀ ਹੋਈ ਗਾਗਰ ਵਿੱਚ ਝਲ ਭਰ ਕੇ ਲਿਆਉਣਾ ਹੈ ਪਵਿੱਤਰ ਗਾਗਰ ਦੇ ਵਿੱਚ ਜਲ ਭਰ ਕੇ ਲਿਆਉਣਾ ਹੈ ਤੇ ਠਾਕਰਾ ਨੂੰ ਇਸ਼ਨਾਨ ਕਰਾਣਾ ਹੈ ਬਗੀਚੇ ਦੇ ਵਿੱਚ ਜਾ ਕੇ ਫੁੱਲ ਤੋੜਨੇ ਨੇ ਬਗਿਆਦੇ ਚ ਜਾ ਕੇ ਤੇ ਤੋੜੇ ਹੋਏ ਫੁੱਲਾਂ ਦੀ ਮਾਲਾ ਬਣਾ ਕੇ ਠਾਕਰ ਦੇ ਗਲ ਵਿੱਚ ਪਾਣੀ ਹੈ ਸਿਰਫ ਇਤਨਾ ਹੀ ਨਹੀਂ ਘਰ ਵਿੱਚ ਜਿਹੜੀ ਕਪਿਲਾ ਗਊ ਹੈ ਉਸ ਦਾ ਦੁੱਧ ਚੋਕ ਹੈ ਤੂੰ ਠਾਕਰਾ ਨੂੰ ਪਿਲਾਣਾ ਹੈ ਇਹ ਸਾਰਾ ਕਰਮ ਜੋ ਨਾਂ ਦਾ ਪਿਤਾ ਨਿਤ ਕਰਦਾ ਸੀ ਚੋਂ ਕਿ ਅੱਜ ਕਿਧਰੇ ਬਾਹਰ ਕੰਮਕਾਰ ਲਈ ਜਾ ਰਿਹਾ ਹੈ ਤੂੰ ਨਾਮ ਦੇ ਉਹਨੂੰ ਕਹਿ ਦਿੱਤਾ ਹੈ ਜਿਤਨੇ ਚਿਰ ਤੱਕ ਮੈਂ ਨਾ ਆਵਾਂ ਇਹ ਸਾਰਾ ਪੂਜਾ ਇਹ ਸਾਰਾ ਅਰਚਾ ਵੰਦਨ ਤੂੰ ਕਰਨਾ ਹੈ ਅੰਮ੍ਰਿਤ ਵੇਲੇ ਬਣੇ ਹੋਏ ਰੋਜ਼ਾਨਾ ਦੇ ਸੁਭਾਵ ਮੁਤਾਬਕ ਆਪ ਉੱਠੇ ਨੇ ਬ੍ਰਹਮ ਮੂਰਤ ਦੇ ਚ ਗਾਗਰ ਪਿੱਤਲ ਵਿਸਰਤੇ ਰੱਖੀ ਐ ਨਦੀ ਦੇ ਤਟ ਤੇ ਗਏ ਨੇ ਗਾਗਰ ਖੂਬ ਮਾਂਜੀਏ ਇਸ਼ਨਾਨ ਕੀਤਾ ਹੈ ਗਾਗਰ ਨੂੰ ਭਰਿਆ ਤਾਂ ਆਪ ਦੀ ਦ੍ਰਿਸ਼ਟੀ ਜਲ ਜੰਤੂਆਂ ਤੇ ਪੈ ਗਈ ਮੱਛਲੀਆਂ ਤੇ ਪੈ ਗਈ ਕੁਝ ਮੈਂਡਕ ਸਨ ਉਹਨਾਂ ਤੇ ਪੈ ਗਈ ਕੁਝ ਕਛੂਏ ਸਨ ਉਹਨਾਂ ਤੇ ਪੈ ਗਈ ਆਪ ਦੇ ਅੰਦਰੋਂ ਅਮਰ ਗੀਤ ਦਾ ਝਰਨਾ ਇੰਜ ਫੁੱਟਿਆ ਆਨੀ ਲੈ ਕੁੰਭ ਭਰਾਈ ਲੈ ਉਦਕ ਠਾਕਰ ਕੋਈ ਇਸ਼ਨਾਨ ਕਰੋ ਪਰ 42 ਲੱਖ ਜੀਵ ਜਲ ਮੇ ਹੋਤੇ ਬੀਠਲ ਭੇਲਾ ਕਾਹੇ ਕਰੋ ਮਹਾਰਾਸ਼ਟਰ ਦੇ ਵਿੱਚ ਪ੍ਰਭੂ ਦਾ ਇੱਕ ਨਾਮ ਬੀਠਲ ਵੀ ਹੈ ਉਸੇ ਦਾ ਹੀ ਆ ਪ੍ਰਯੋਗ ਕਰਦੇ ਨੇ ਬੀਠਲ ਨਾਮ ਦਾ ਇੱਕ ਮੰਦਰ ਵੀ ਹੈ ਬਿੱਠਲ ਮੰਦਰ ਪੰਡਰਪੁਰ ਦੇ ਵਿੱਚ ਔਰ ਉਹ ਤੀਰਥ ਹੈ ਔਰ ਬਹੁਤ ਵੱਡੀ ਪੂਰਨਮਾਸ਼ੀ ਵਾਲੇ ਦਿਨ ਭੀੜ ਲੈਂਦੀ ਹੈ। ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਐ ਬੀਠਲ ਦਸ ਮੈਂ ਕੀ ਕਰਾਂ ਮੈਂ ਪਾਣੀ ਭਰਿਆ ਹੈ ਗਾਗਰ ਮਾਂਜੀ ਹੈ ਤੈਨੂੰ ਇਸ਼ਨਾਨ ਕਰਾਣਾ ਹੈ ਪਰ ਕਰਾਂ ਕਿ ਪਾਣੀ ਪਵਿੱਤਰ ਨਹੀਂ ਹੈ। ਕਿਉਂ ਕਿ 42 ਲੱਖ ਜੁਨੀਆਂ ਤੇ ਆਖਰ ਪਾਣੀ ਦੇ ਚ ਨੇ ਤੇ ਉਹ ਸਾਰਾ ਕਿਰਿਆ ਕਰਮ ਪਾਣੀ ਦੇ ਚ ਹੀ ਕਰਦਿਆਂ ਨੇ ਜਨਮ ਉਹਨਾਂ ਦਾ ਪਾਣੀ ਦੇ ਚ ਜੀਵਨ ਉਹਨਾਂ ਦਾ ਪਾਣੀ ਵਿੱਚ ਮਰਨ ਉਹਨਾਂ ਦਾ ਪਾਣੀ ਵਿੱਚ ਸਾਰੀ ਕਿਰਿਆ ਪਾਣੀ ਦੇ ਵਿੱਚ ਔਰ ਇਹ ਕੁੱਲ ਮਖਲੂਕ ਦਾ ਅੱਧਾ ਹਿੱਸਾ ਪਾਣੀ ਦੇ ਵਿੱਚ ਹੈ ਪੁਰਾਣੇ ਸ਼ਾਸਤਰਾਂ ਦੀ ਗਣਨ ਦੇ ਮੁਤਾਬਕ 84 ਲੱਖ ਜੌਨੀਆਂ ਨੇ ਜਿਹਦੇ ਚੋਂ 42 ਲੱਖ ਜਲ ਦੇ ਚ ਨੇ 21 ਲੱਖ ਥਲ ਜੰਦੂ ਨੇ ਔਰ 21 ਲੱਖ ਨਭ ਜੰਦੂ ਨੇ ਆਕਾਸ਼ ਦੇ ਵਿੱਚ ਉੱਡਣ ਵਾਲੇ ਇਸ ਢੰਗ ਨਾਲ 84 ਲੱਖ ਦੀ ਗਿਣਤੀ ਕੀਤੀ ਗਈ ਹੈ ਪਰ ਇਹ ਅੱਧਾ ਜੀਵ ਮੰਡਲ ਸਾਰੇ ਦਾ ਸਾਰਾ ਪਾਣੀ ਦੇ ਚ ਹੈ। ਤੋਂ ਨਾਮਦੇਵ ਕਹਿੰਦੇ ਨੇ ਜਦ ਜੀਵਨ ਪਾਣੀ ਦੇ ਚ ਹੈ ਜਨਮ ਪਾਣੀ ਦੇ ਚ ਹੈ ਮਰਨ ਪਾਣੀ ਦੇ ਚ ਹੈ ਇਹ ਪਾਣੀ ਪਵਿੱਤਰ ਨਹੀਂ ਹੋ ਸਕਦਾ ਹੈ। ਇਹ ਤੇ ਅਪਵਿੱਤਰ ਹੈ। हे ਪ੍ਰਭੂ ਮੈਂ ਇਸ ਜਲ ਦਾ ਤੈਨੂੰ ਇਸ਼ਨਾਨ ਨਹੀਂ ਕਰਾਣਾ। ਖਾਲੀ ਗਾਗਰ ਲੈ ਕੇ ਆ ਗਏ। ਔਰ ਸੋਚ ਰਹੇ ਨੇ ਅੱਜ ਠਾਕਰਾ ਨੂੰ ਇਸ਼ਨਾਣ ਨਹੀਂ ਕਰਾਣਾ ਪਾਣੀ ਤੇ ਅਪਵਿੱਤਰ ਹੈ ਤੇ ਇਹ ਤੇ ਠਾਕਰਾਂ ਨੂੰ ਅਪਵਿੱਤਰ ਕਰਨਾ ਹੋਵੇਗਾ ਪਰ ਇਹ ਸੋਚਣੀ ਆਪ ਦੇ ਅੰਦਰ ਜੋ ਫੁੱਟੀ ਹੈ ਗਾਲ ਬਣ 11 ਸਾਲ ਦੀ ਉਮਰ ਦੇ ਵਿੱਚ ਛੋਟੇ ਨੇ ਬੱਚੇ ਪਿਤਾ ਬਾਹਰ ਜਾ ਰਿਹਾ ਹੈ ਤੇ ਪੁੱਤਰ ਨੂੰ ਸਮਝਾਇਆ ਹੈ ਕਿ ਸਭ ਕੁਝ ਤੂੰ ਰੋਜ਼ ਕਰਨਾ ਹੈ ਪਰ ਇਸ 마ਸੂਮ ਬਾਲਗ ਦੇ ਧਾਰਮਿਕ ਸੰਸਕਾਰ ਇਤਨੇ ਪਰਬਲ ਨੇ ਤੇ ਬੁੱਧੀ ਇਤਨੀ ਉਜਵਲ ਹੈ ਆਪ ਕਹਿੰਦੇ ਨੇ ਕਿ ਜਲ ਤੇ ਅਪਵਿੱਤਰ ਹੈ ਤੇ ਅਪਵਿੱਤਰ ਜਲ ਦੇ ਨਾਲ ਹੇ ਪ੍ਰਭੂ ਮੈਂ ਤੈਨੂੰ ਇਸ਼ਨਾਨ ਕਰਾਵਾਂ ਤੇ ਕਿਵੇਂ ਕਰਾਵਾਂ ਛੋਟੀ ਜਿਹੀ ਟੋਕਰੀ ਲੈ ਕੇ ਆਪ ਬਗੀਆਂ ਵਿੱਚ ਗਏ ਫੁੱਲ ਤੋੜਨ ਲੱਗੇ ਨੇ ਤੇ ਫੁੱਲਾਂ ਦੇ ਉੱਤੇ ਮੰਡਲਾ ਰਹੇ ਨੇ ਭौंਰੇ तितਲੀਆਂ ਆਪ ਦੇਖਦੇ ਆਏ ਇੱਕਦਮ ਹੈਰਾਨ ਹੋਏ ਕਿ ਸ਼ਹਿਦ ਦੀਆਂ ਮੱਖੀਆਂ ਵੀ ਫੁੱਲਾਂ ਦੇ ਚੋਂ ਰਸ ਕੱਢ ਰਹੀਆਂ ਨੇ ਆਪ ਕਹਿੰਦੇ ਨੇ ਫੁੱਲ ਵੀ ਪਾਵਨ ਨਹੀਂ ਨੇ ਪਵਿੱਤਰ ਨਹੀਂ ਨੇ ਇਹਨਾਂ ਦਾ ਰਸਤੇ ਭੌਰੇ ਲੈ ਜਾਂਦੇ ਨੇ ਇਹਨਾਂ ਦੇ ਚੌ ਰਸ ਤੇ ਸ਼ਹਿਦ ਦੀਆਂ ਮੱਖੀਆਂ ਕੱਢ ਕੇ ਲੈ ਜਾਂਦੀਆਂ ਨੇ ਤਿਤਲੀਆਂ ਕੱਢ ਕੇ ਲੈ ਜਾਂਦੀਆਂ ਨੇ ਲਿਆਜ਼ਾ ਇਨ੍ਹਾਂ ਫੁੱਲਾਂ ਦੀ ਮਾਲਾ ਪਰੋ ਕੇ ਢੇਠਾ ਕਰ ਮੈਂ ਤੇਰੇ ਗਲੇ ਇਸ ਤਰ੍ਹਾਂ ਪਾਵਾਂ ਜਦਕਿ ਇਨ੍ਹਾਂ ਫੁੱਲਾਂ ਦਾ ਇਸਤੇਮਾਲ ਭੌਰੇ ਪਹਿਲੇ ਹੀ ਕਰ ਲੈਂਦੇ ਨੇ ਤਿਤਲੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਸ਼ਹਿਦ ਦੀਆਂ ਮੱਖੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਆਹ ਨੀਲੇ ਫੁੱਲ ਪਰੋਈ ਲੈ ਮਾਲਾ ਖਾ ਕਰ ਕੀ ਹੋਂ ਪੂਜ ਕਰੋਂ ਪਰ ਪਹਿਲੇ ਬਾਸ ਲਈ ਹੈ ਮੋਹਰੇ ਬੀਠਲ ਭੇਲਾ ਕਾਹੇ ਕਰੋਂ ਹੂ ਬੋ ਇਸ ਤਰ੍ਹਾਂ ਦਾ ਬਾਗ ਭਗਤ ਰਵਿਦਾਸ ਜੀ ਮਹਾਰਾਜ ਦਾ ਵੀ ਹੈ ਮਾਈ ਗੋਬਿੰਦ ਪੂਜਾ ਕਾਹ ਲੈ ਚਰਾਉ ਅਵਰ ਨਾ ਫੂਲ ਅਨੂਪ ਨਾ ਭਾਉ ਦੂਧ ਤਾਂ ਬਛਰੇ ਫਨੋਂ ਬਿੜਾਰਿਓ ਫੂਲ ਭਵਰ ਜਲ ਮੀਨ ਬਿਗਾਰਿਓ ਏ ਪ੍ਰਭੂ ਮੈਂ ਕਿਵੇਂ ਪਾਣੀ ਨਾਲ ਤੈਨੂੰ ਇਸ਼ਨਾਨ ਕਰਾਵਾਂ ਉਹ ਤੇ ਜਲ ਅਪਵਿੱਤਰ ਕਰ ਦਿੱਤਾ ਮੇਨ ਨੇ ਫੁੱਲ ਤੇ ਅਪਵਿੱਤਰ ਕਰ ਦਿੱਤੇ ਨੇ ਭੌਰਿਆਂ ਨੇ तितਲੀਆਂ ਨੇ ਸ਼ਹਿਦ ਦੀਆਂ ਮੱਖੀਆਂ ਨੇ ਹੁਣ ਆਪ ਨੂੰ ਖਿਆਲ ਆਇਆ ਕਿ ਤੀਜਾ ਕਮ ਪਿਤਾ ਨੇ ਸੌਂਪਿਆ ਸੀ ਕਪਿਲਾ ਗਊ ਦਾ ਦੁੱਧ ਠਾਕਰਾ ਨੂੰ ਪਿਲਾਣਾ ਹੈ ਤੋਂ ਆਪਣੀ ਮਾਤਾ ਨੂੰ ਆਖਿਆ ਗਊ ਚੋਦਿਓ ਦੁੱਧ ਚਾਹੀਦਾ ਨਾਮਦੇਵ ਦੀ ਮਾਤਾ ਨੇ ਗਊ ਦਾ ਬਛੜਾ ਖੋਲਿਆ ਬਛੜਾ ਥਣ ਚੋਂਗਣ ਲੱਗ ਪਿਆ ਤੇ ਨਾਮਦੇਵ ਜੀ ਮਹਾਰਾਜ ਆਪਣੀ ਮਾਂ ਨੂੰ ਕਹਿੰਦੇ ਨੇ ਪਹਿਲੇ ਇਹ ਬਛੜਾ ਦੁੱਧ ਪੀਏਗਾ ਹਾਂ ਮੇਰੇ ਬੱਚੇ ਪਹਿਲੇ ਬਛੜਾ ਦੁੱਧ ਪੀਏਗਾ ਤਾਂ ਹੀ ਗਊ ਦੁੱਧ ਦੇਂਦੀ ਹੈ ਤਾਂ ਆਪ ਕਹਿਣ ਲੱਗੇ ਮਾਂ ਮੈਨੂੰ ਇਹ ਦੁੱਧ ਨਹੀਂ ਚਾਹੀਦਾ ਇਸ ਦੁੱਧ ਦਾ ਭੋਗ ਮੈਂ ਠਾਕਰਾ ਨੂੰ ਨਹੀਂ ਲਵਾਣਾ ਕਿਉਂ ਆ ਨਹੀਂ ਲੈ ਦੁੱਧ ਰਿਧਾਈ ਲੈ ਖੀਰਨ ਠਾਕਰ ਕੋ ਨੈ ਵੇਦ ਕਰੋ ਪਰ ਪਹਿਲੇ ਦੂਦ ਬਿਤਾਰਿਓ ਬਛਰੇ ਬੀਠਲ ਭੇਲਾ ਕਾਹੇ ਕਰੋ اے ਬੀਠਲ ਦਸਮੇ ਕੀ ਕਰਾਂ ਇਹ ਦੁੱਧ ਤੇ ਪਹਿਲੇ ਚੁੰਗ ਗਿਆ ਬਛੜਾ ਉਹਨੇ ਪਵਿੱਤਰ ਕਰ ਦਿੱਤਾ ਹੈ ਥਣਾ ਦੇ ਚ ਦੁੱਧ ਤਾਂ ਬਛਰੇ ਥਨੋ ਬਿਟਾਰਿਓ ਭਗਤ ਰਵਦਾਸ ਜੀ ਮਹਾਰਾਜ ਕਹਿੰਦੇ ਨੇ ਆਨੀਲੇ ਦੁੱਧ ਰਿਧਾਈਲੇ ਖੀਰਨ ਠਾਕਰ ਕੋ ਨੈ ਵੇਖ ਕਰੋ ਪਰ ਪਹਿਲੇ ਦੁੱਧ ਬਿਟਾਰਿਓ ਬਛਰੇ ਬਿਠਲ ਭੇਲਾ ਕਾਹੇ ਕਰੂੰ ਇਹ ਬਿਠਲ ਦਸ ਮੈਂ ਕੀ ਕਰਾਂ ਦੁੱਧ ਤੇ ਅਪਵਿੱਤਰ ਹੋ ਗਿਆ ਇਹ ਤੇ ਪਹਿਲੇ ਬਛੜੇ ਨੇ ਪੀ ਲਿਆ ਤੇ ਮੈਂ ਤੇ ਤੈਨੂੰ ਪਹਿਲੇ ਭੋਗ ਲਵਾਣਾ ਸੀ ਪਰ ਇਹ ਤੇ ਬਛੜਾ ਹੀ ਪਹਿਲੇ ਭੋਗ ਲਾ ਗਿਆ ਹੈ ਔਰ ਥਣਾ ਦੇ ਚ ਹੀ ਝੂਠਾ ਕਰ ਗਿਆ ਹੈ ਤੋ ਮੈਂ ਇਸ ਦਾ ਭੋਗ ਲਵਾਵਾ ਤੇ ਕਿਵੇਂ ਲਵਾਵਾ ਅੱਜ ਪੂਜਾ ਨਹੀਂ ਹੋਈ ਅੱਜ ਠਾਕਰਾਂ ਦਾ ਇਸ਼ਨਾਨ ਨਹੀਂ ਹੋਇਆ ਅੱਜ ਠਾਕਰਾਂ ਦੇ ਅੱਗੋਂ ਦੁੱਧ ਨਹੀਂ ਰਖਿਆ ਗਿਆ ਦੁੱਧ ਨਹੀਂ ਪਿਲਾਇਆ ਗਿਆ ਆਪ ਬੈਠੇ ਨੇ ਸੋਚ ਦੇ ਚ ਪਿਤਾ ਨਾਰਾਜ਼ ਹੋਵੇਗਾ ਪਿਤਾ ਉਖਾ ਹੋਵੇਗਾ ਇਸ ਤਰ੍ਹਾਂ ਦੀਆਂ ਸੋਚਾਂ ਦੇ ਚ ਆਪ ਪਏ ਨੇ ਤੇ ਆਪ ਦੇ ਅੰਦਰੋਂ ਅਮਰ ਧੁਨੇ ਇੰਜ ਉੱਠੇ ਈਬੇ ਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ-ਥਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬ ਮਹੀ ਏ ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਇਸ਼ਨਾਨ ਕਰਾਵਾਂ ਤਾਂ ਤੂੰ ਮੱਛੀ ਹੋ ਕੇ ਪਹਿਲੇ ਆਪ ਹੀ ਜਲ ਵਿੱਚ ਇਸ਼ਨਾਨ ਕਰ ਰਿਹਾ ਮੈਂ ਤੈਨੂੰ ਕਿ ਇਸ਼ਨਾਨ ਕਰਾਵਾਂ ਹੇ ਪ੍ਰਭੂ ਜਦ ਮੈਂ ਤੈਨੂੰ ਸੋਚਿਆ ਤੇਰੇ ਬਾਰੇ ਸੋਚਿਆ ਕਿ ਇਸ਼ਨਾਨ ਕਰਾਵਾਂ ਤਾਂ ਇਹ ਵੀ ਵਿਚਾਰ ਪੈਦਾ ਹੋਇਆ ਇਸ਼ਨਾਨ ਤੇ ਉਸਨੂੰ ਕਰਾਇਆ ਜਾਂਦਾ ਜੋ ਮੈਲਾ ਹੋ ਜਾਏ ਹੈ ਕੀ ਤੂੰ ਮੈਲਾ ਹੋ ਜਾਣਾ ਹੈ ਸਾਇਬ ਕਹਿੰਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਹਮ ਮੈਲੇ ਤੁਮ ਊਜਲ ਕਰਤੇ ਹਮ ਨਿਰਗੁਣ ਹੁੰਦਾ ਤਾਂ ਤੂੰ ਤੇ ਉਜਲ ਹੈ ਤੂੰ ਤੇ ਪਾਵਨ ਹੈ ਤੂੰ ਤੇ ਪਵਿੱਤਰ ਹੈ ਮੈਲੇ ਦੇ ਅਸੀਂ ਹੋ ਜਾਂਦੇ ਹਾ ਸਾਡਾ ਤਨ ਮੈਲਾ ਸਾਡਾ ਮਨ ਮੈਲਾ ਹੈ ਪ੍ਰਭੂ ਤੂੰ ਤੇ ਨਿਰਮਲ ਹੈ ਤੂੰ ਤੇ ਸਵਛ ਹੈ ਤੂੰ ਤੇ ਪਾਵਨ ਹੈ ਤੂੰ ਤੇ ਅਤੀ ਪਵਿੱਤਰ ਹੈ ਤੂੰ શ્રી ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਇਸ਼ਨਾਨ ਤੇ ਮੈਂ ਤੈਨੂੰ ਤਾਂ ਕਰਾਵਾਂ ਕਿ ਤੂੰ ਮੈਲਾ ਹੋਵੇ ਪਰ ਤੂੰ ਤੇ ਕਦੇ ਮੈਲਾ ਹੁੰਦਾ ਹੀ ਨਹੀਂ ਔਰ ਤੈਨੂੰ ਕੀ ਇਸ਼ਨਾਨ ਕਰਾਵਾਂ ਤੂੰ ਜਲ ਜੰਤੂ ਹੋ ਕੇ ਅੱਠੇ ਪੈਰ ਜਲ ਵਿੱਚ ਰਹਿ ਰਹੇ ਆਂ ਸਾਗਰਾਂ ਵਿੱਚ ਰਹਿ ਰਹੇ ਆਂ ਦਰਿਆਵਾਂ ਵਿੱਚ ਰਹਿ ਰਹੇ ਆਂ ਝੀਲਾਂ ਵਿੱਚ ਰਹਿ ਰਹੇ ਆਂ ਤੈਨੂੰ ਕੀ ਇਸ਼ਨਾਨ ਕਰਾਵਾਂ ਇੰਜ ਬ੍ਰह्म ਗਿਆਨ ਦਾ ਪੂਰਨ ਬੋਧ ਭਗਤ ਨਾਮਦੇਵ ਜੀ ਮਹਾਰਾਜ ਦੇ ਅੰਦਰੋਂ ਪੈਦਾ ਹੋਇਆ हे ਪ੍ਰਭੂ ਜਲ ਦੇ ਵਿੱਚ ਤੂੰ ਮੱਛੀ ਦੇ ਵਿੱਚ ਤੂੰ ਤੂੰ ਤੇ ਵਿਆਪਕ ਹੈਂ ਇਹ ਬੇਬੀਠਲ ਊਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ ਤਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੋ ਸਰਬਮਹੀ ਸ਼੍ਰੀ ਨਾਮਦੇਵ ਜੀ ਮਹਾਰਾਜ ਆਗਾ ਫੁੱਲਾਂ ਬਾਰੇ ਐਸਾ ਕਹਿੰਦੇ ਨੇ ਹੇ ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਫੁੱਲਾਂ ਦੀ ਮਾਲਾ ਬਣਾ ਕੇ ਪਹਿਨਾਵਾਂ ਤਿੱਥੋਂ ਤਿਤਲੀ ਹੋ ਕੇ ਸ਼ਹਿਦ ਦੀ ਮੱਖੀ ਹੋ ਕੇ ਭੌਰਾ ਹੋ ਕੇ ਆਪ ਹੀ ਪਹਿਲੇ ਰਸ ਲੈ ਲੈਣਾ ਤੈਨੂੰ ਕੀ ਮੈਂ ਮਾਲਾ ਪਹਿਨਾਵਾਂ ਜਦ ਮੈਂ ਸੋਚਿਆ ਤੈਨੂੰ ਦੁੱਧ ਪਿਲਾਵਾਂ ਪਰ ਤੂੰ ਬਛੜਾ ਹੋ ਕੇ ਆਪ ਹੀ ਪਹਿਲੇ ਦੁੱਧ ਪੀ ਲੈਣਾ ਆਪੇ ਭੋਗ ਲਾ ਲੈਣਾ ਗਊ ਤੂੰ ਬਛੜਾ ਤੂੰ ਦੁੱਧ ਤੂੰ ਤੂੰ ਹੀ ਤੂੰ ਹੈ ਈਬੇ ਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ ਫਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬ ਮਹੀ ਇਥੋਂ ਐਸਾ ਵੀ ਪਤਾ ਚੱਲਦਾ ਹੈ ਕਿ ਸ੍ਰੀ ਨਾਮਦੇਵ ਜੀ ਮਹਾਰਾਜ ਨਿਰਗੁਣ ਬ੍ਰਹਮ ਦੇ ਉਪਾਸ਼ਕ ਨੇ ਵਿਆਪਕ ਬ੍ਰਹਮ ਦੇ ਉਪਾਸ਼ਕ ਨੇ ਆਪ ਦੇ ਐਸੇ ਬੋਲ ਵੀ ਨੇ Hindu ਪੂਜੇ ਦੇ ਹੁਰਾ ਮੁਸਲਮਾਨ ਮਸਜਿਦ ਨਾਮੇ ਸੋਈ ਸੇਵਿਆ ਨਾ ਦੇਹਰਾ ਨਾ ਮਸਜਿਦ Hindu ਲੱਭਦਾ ਹੈ ਮੂਰਤੀਆਂ ਵਿੱਚ ਪ੍ਰਭੂ ਨੂੰ ਮੁਸਲਮਾਨ ਲੱਭਦਾ ਹੈ ਖਾਨਕਾ ਦੇ ਚੋਂ ਪਰ ਨਾਮਦੇਵ ਜੀ ਮਹਾਰਾਜ ਕੰਨਨ ਮੈਂ ਤੇ ਜਿੱਧਰ ਦੇਖਦਾ ਤੇਰੇ ਤੋਂ ਬਿਨਾ ਕੁਝ ਹੈ ਹੀ ਨਹੀਂ ਤੂੰ ਹੀ ਤੂੰ ਹੈ ਇਸ ਨੂੰ ਸ਼ਰੀ ਨੰਦ ਲਾਲ ਜੀ ਮਹਾਰਾਜ ਨੇ ਇੰਜ ਬਿਆਨ ਕੀਤਾ ਬ੍ਰਾਹਮਣ ਮੁਸ਼ਤਾਕ ਬੁੱਧ ਜ਼ਾਹਿਦ ਫਿਦਾਏ ਖਾਨ ਕਾ ਹਰ ਕੁ ਜਾ ਜਾ ਮੈਂ ਮੁਹੱਬਤ ਦੀਦੈਮ ਸਰਸ਼ਾਰਸਤ ਬ੍ਰਾਹਮਣ ਲਬਦਾਏ ਤੈਨੂੰ ਬੁੱਧਾਂ ਦੇ ਚੋਂ ਔਰ ਮੁਸਲਮ ਲਬਦਾਏ ਤੈਨੂੰ ਖਾਨਕਾ ਦੇ ਚੋਂ ਪਰ ਹਰ ਕੁ ਜਾ ਜਾ ਮੈਂ ਮੁਹੱਬਤ ਮੈਨੂੰ ਤੇ ਹਰ ਥਾਂ ਤੇ ਤੇਰੀ ਮੁਹੱਬਤ ਤੇਰਾ ਪਿਆਰ ਹੀ ਦਿਖਾਈ ਦਿੰਦਾ ਹੈ ਚਾਹੇ ਮੰਦਰ ਹੈ ਚਾਹੇ ਮਸਜਿਦ ਹੈ ਹਰ ਪਾਸੇ ਤੂੰ ਹੀ ਤੂੰ ਹੈ ਤੋ ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ Hindu ਪੂਜੇ ਦੇਹੋਰਾ ਮੁਸਲਮਾਨ ਮਸਜਿਦ ਨਾਮੇ ਸੋਈ ਸੇਵਿਆ ਨਾ ਦੇਹੋਰਾ ਨਾ ਮਸਜਿਦ ਤੋ ਫਿਰ ਕਿੱਥੇ ਹੈ ਜੇ ਮੰਦਰ ਤੇ ਮਸਜਿਦ ਦੇਚ ਨਹੀਂ ਤੋ ਫਿਰ ਕਿੱਥੇ ਹੈ ਤੋ ਨਾਮਦੇਵ ਕਹਿੰਦੇ ਨੇ ਸਵੇ ਘਟ ਰਾਮ ਬੋਲੇ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ ਮੇਰਾ ਰਾਮ ਘਟ ਘਟ ਵਿੱਚ ਬੋਲ ਰਿਹਾ ਹੈ ਔਰ ਰਾਮ ਤੋਂ ਬਿਨਾ ਕੌਣ ਬੋਲ ਸਕਦਾ ਹੈ ਰਾਮ ਹੀ ਬੋਲ ਰਿਹਾ ਹੈ ਪਸ਼ੂਆਂ ਦੇ ਵਿੱਚ ਰਾਮ ਹੀ ਬੋਲ ਰਿਹਾ ਹੈ ਪੰਛੀਆਂ ਦੇ ਵਿੱਚ ਰਾਮ ਹੀ ਬੋਲ ਰਿਹਾ ਹੈ ਮਨੁੱਖਾਂ ਦੇ ਵਿੱਚ ਰਾਮ ਹੀ ਬੋਲ ਰਿਹਾ ਹੈ ਪਵਨ ਦੀ ਸ਼ਾਸ਼ਾ ਵਿੱਚ ਰਾਮ ਹੀ ਬੋਲ ਰਿਹਾ ਹੈ ਸਾਗਰ ਦੇ ਗਰਜਨ ਦੇ ਵਿੱਚ ਬਦਲਾਂ ਦੇ ਗਰਜਨ ਦੇ ਵਿੱਚ ਔਰ ਸਾਗਰ ਦੀ ਗਰਜਨ ਦੇ ਵਿੱਚ ਹੀ ਨਹੀਂ ਪ੍ਰਭੂ ਬੋਲ ਰਿਹਾ ਹੈ ਕੋਇਲ ਦੀ ਕੂ ਦੇ ਵਿੱਚ ਬੁਲਬੁਲਾ ਦੇ ਚੈ ਚਹਾਣ ਦੇ ਵਿੱਚ ਏ ਪ੍ਰਭੂ तू ही ते बोल रहे हैं सबे घट राम बोले राम बोले रामा बोले राम बिना को बोले रे प्रभु तू ही बोल रहे हैं हैं सब बोल रहे तो इस तरह जो व्यापक ब्रह्म है इस तरह का जो व्यापक परमात्मा है श्री नाम जी महाराज दे पुजारी ने नामदेव जी महाराज की दृष्टि प्रभु एक व्यापक सतह है वो अखंड ज्योति है खंडित नहीं है ਟੁਕੜਿਆਂ ਟੁਕੜਿਆਂ ਦੇ ਚਲਾਈ ਹੈ ਅਖੰਡ ਜੋਤੀ ਹੈ ਵਿਆਪਕ ਹੈ ਪਰ ਉਸ ਤੱਕ ਕਿਵੇਂ ਪਹੁੰਚੀ ਹੈ ਤੇ ਉਸ ਨੂੰ ਕਿਵੇਂ ਪ੍ਰਾਪਤ ਕਰੀਏ ਨਾਮਦੇਵ ਦੇ ਇਹ ਆਖਰੀ ਬੋਲ ਆਪਜੀ ਦੇ ਸਮਖਸ਼ ਬੈਠ ਕਰਾ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਫਰਮਾਨ ਜਿਉਂ ਜਲ ਮਾਂਝੇ ਮਾਛ ਲੋ ਮਾਰਗ ਪੇਖਣੋਂ ਨਾ ਜਾਈ ਜਿਉਂ ਆਕਾਸ਼ੇ ਪੰਖੀ ਅਲੋ ਖੋਜ ਨਿਰਖੋ ਨਾ ਜਾਈ ਉਸ ਪ੍ਰਭੂ ਨੂੰ ਕਿਵੇਂ ਤਲਾਸ਼ ਕਰੀਏ ਤੇ ਉਸ ਪ੍ਰਮਾਤਮਾ ਤੱਕ ਕਿਵੇਂ ਪਹੁੰਚੀਏ ਜੋ ਵਿਆਪਕ ਹੈ ਕਿਵੇਂ ਪਹੁੰਚੀਏ ਮਾਰਗ ਕੀ ਹੈ ਆਖਰ ਰਸਤਾ ਕੀ ਹੈ ਤੋਂ ਨਾਮਦੇਵ ਕਹਿੰਦੇ ਨੇ ਜੈਸੇ ਜਲ ਵਿੱਚ ਮੱਛੀ ਚੱਲਦੀ ਹੈ ਤੇ ਰਸਤਾ ਬਣਦਾ ਉੰਜ ਬਣਾ ਬਣਾਇਆ ਕੋਈ ਰਸਤਾ ਨਹੀਂ ਹੈ ਬਣਾ ਬਣਾਇਆ ਕੋਈ ਮਾਰਗ ਨਹੀਂ ਨੇ ਚੱਲਦਿਆਂ ਹੀ ਮਾਰਗ ਬਣਦਾ ਹੈ ਆਸਮਾਨ ਦੇਤੇ ਬਣੇ ਬੜਾਈ ਕੋਈ ਸੜਕ ਨਹੀਂ ਹੈ ਪੰਛੀ ਉੱਡਦਾ ਤੇ ਮਾਰਗ ਬਣਦਾ ਉੰਜ ਕੋਈ ਮਾਰਗ ਨਹੀਂ ਉੰਜ ਕੋਈ ਰਸਤਾ ਨਹੀਂ ਬਸ ਉੱਡਦੇ ਹੀ ਰਸਤਾ ਬਣਦਾ ਤੇ ਮੱਛੀ ਦੇ ਚੱਲਦੇ ਹੀ ਸਾਗਰ ਵਿੱਚ ਮਾਰਗ ਬਣਦਾ ਉੰਜ ਕੋਈ ਮਾਰਗ ਨਹੀਂ ਮਨੁੱਖ ਜੈਸੇ ਜੈਸੇ RAM ਦਾ ਰਟਨ ਕਰਨਾ ਆਰੰਭ ਕਰ ਦਿੰਦਾ ਹੈ RAM ਦਾ ਮਾਰਗ ਬਣਨਾ ਵੀ ਸ਼ੁਰੂ ਹੋ ਜਾਂਦਾ ਹੈ ਗੁਰੂ ਗੁਰੂ ਦੀ ਆਰਾਧਨਾ ਜੈਸੇ ਮਨੁੱਖ ਆਰੰਭ ਕਰ ਦਿੰਦਾ ਹੈ ਗੁਰੂ ਗੁਰੂ ਦਾ ਨਾਮ ਲੈਣਾ ਜਦ ਸ਼ੁਰੂ ਕਰ ਜਾਂਦਾ ਹੈ ਤੋ ਗੁਰੂ ਦਾ ਮਾਰਗ ਵੀ ਬਣਨਾ ਨਾਲ ਸ਼ੁਰੂ ਹੋ ਜਾਂਦਾ ਹੈ ਬਣਾ ਬੜਾਇਆ ਮਾਰਗ ਨਹੀਂ ਹੈ ਇੱਥੇ ਜਪਦਿਆਂ ਮਾਰਗ ਬਣੇਗਾ ਇੱਥੇ ਨਾਮ ਉਚਾਰਨ ਕਰਦਿਆਂ ਹੀ ਮਾਰਗ ਬਣੇਗਾ ਜ਼ਮੀਨ ਦੇ ਉੱਤੇ ਸਾਨੂੰ ਬਣੀਆਂ ਬੜਾਈਆਂ ਸੜਕਾਂ ਮਿਲ ਸਕਦੀਆਂ ਨੇ ਚੱਲਣਾ ਸਾਨੂੰ ਪੈਂਦਾ ਹੈ ਸੜਕ ਨਹੀਂ ਬਣਾਉਣੀ ਪੈਂਦੀ ਪਰ ਇੱਥੇ ਅਧਿਆਤਮਿਕ ਮੰਡਲ ਦੇ ਵਿੱਚ ਤੇ ਐਸਾ ਹੈ ਕਿ ਅਸੀਂ ਜਦ ਚਲਾ ਗਏ ਤੋ ਚਲਦਿਆਂ ਹੀ ਸੜਕ ਬਣੇਗੀ ਜਿਵੇਂ ਅਸੀਂ ਪ੍ਰithvi ਤੇ ਵੀ ਕਈ ਦਫਾ ਦੇਖਨੇ ਆ ਕਿ ਲਗਾਤਾਰ ਬਨੁਕ ਕਿਸੇ ਇੱਕ ਥਾਂ ਤੋਂ ਲੰਘਣ ਤੋ ਆਪਣੇ ਆਪ ਪगडंडी ਬਣ ਜਾਂਦੀ ਹੈ ਇੱਕ ਰੇਖਾ ਬਣ ਜਾਂਦੀ ਹੈ ਇੱਕ ਮਾਰਗ ਬਣ ਜਾਂਦਾ ਹੈ ਅਧਿਆਤਮਕ ਮੰਡਲ ਦੇਚ ਐਸਾ ਹੈ ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦਈਏ ਬਸ ਆਰੰਭ ਕਰਦਿਆਂ ਹੀ ਮਾਰਗ ਬਣਦਾ ਹੈ ਜੈਸੇ ਮੱਛੀ ਚਲੇ ਤੋ ਰਸਤਾ ਬਣਦਾ ਉੰਜ ਕੋਈ ਰਸਤਾ ਨਹੀਂ ਇੱਥੇ ਇੰਜ ਪਹੁੰਚਣਾ ਹੈ ਪ੍ਰਮਾਤਮਾ ਤੱਕ ਜਿਵੇਂ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਦੀ ਹੈ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੇ ਥਾਂ ਤੱਕ ਪਹੁੰਚਦਾ ਹੈ ਇਸ ਨੂੰ ਖੋਲਿਆ ਪਰਮ ਦਾਰਸ਼ਨਿਕ ਸੰ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਜੀ ਗੁਰਮੁਖ ਖੋਜ ਅਗੰਮ ਹੈ ਜਿਉਂ ਜਲ ਅੰਦਰ ਮੀਨ ਫਿਰਦਾ ਗੁਰਮੁਖ ਖੋਜ ਅਲਖ ਹੈ ਜਿਉਂ ਆਕਾਸ਼ੇ ਪੰਖ ਉਡੰਦਾ ਗੁਰਮੁਖ ਜਿਹੜਾ ਹੈ ਉਹ ਪ੍ਰਮਾਤਮਾ ਦੀ ਖੋਜ ਇਸ ਤਰ੍ਹਾਂ ਕਰ ਲੈਂਦਾ ਜਿਵੇਂ ਸਾਗਰ ਵਿੱਚ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦੀ ਏ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦਾ ਹੈ ਬਿਨਾਂ ਮਾਰਗ ਦੇ ਉੜਦਿਆਂ ਹੀ ਮਾਰਗ ਬਣਦਾ ਚਲਦਿਆਂ ਹੀ ਮਾਰਗ ਬਣਦਾ ਇਸ ਤਰ੍ਹਾਂ ਗੁਰੂ ਦਾ ਸਿੱਖ ਜਦ ਜਪਦਾ ਹੈ ਤੋ ਜਪਦਿਆਂ ਹੀ ਜਪਦਿਆਂ ਪ੍ਰਮਾਤਮਾ ਤੱਕ ਪਹੁੰਚ ਜਾਂਦਾ ਹੈ ਈਸ਼ਵਰ ਤੱਕ ਪਹੁੰਚ ਜਾਂਦਾ ਹੈ ਅਕਾਲ ਪੁਰਖ ਤੱਕ ਪਹੁੰਚ ਜਾਂਦਾ ਹੈ ਹੂ ਬਹੋ ਸ਼੍ਰੀ ਨਾਮਦੇਵ ਜੀ ਮਹਾਰਾਜ ਇਹੀ ਕੁਝ ਕਹਿ ਰਹੇ ਨੇ ਮਾਰਗ ਬਣਾ ਬਣਾਇਆ ਨਹੀਂ ਹੈ ਰਾਮ ਰਾਮ ਜਪਦਿਆਂ ਹੀ ਰਾਮ ਦਾ ਮਾਰਗ ਬਣੇਗਾ ਔਰ ਰਾਮ ਦੀ ਲੇਨਤਾ ਲਸ਼ੀਬ ਹੋਵੇਗੀ ਰਾਮ ਨਾਮ ਵਿੱਚ ਲੀਨ ਬਿਠਲ ਬਿਠਲ ਵਿੱਚ ਲੀਨ ਸ਼੍ਰੀ ਨਾਮਦੇਵ ਜੀ ਮਹਾਰਾਜ ਆਪਣੇ ਗੀਤਾਂ ਦੇ ਰਾਹੀਂ ਜਗਤ ਨੂੰ ਵਿੱਠਲ ਦੇ ਚ ਲੀਨ ਕਰਦੇ ਰਹੇ RAM ਦੇ ਚ ਲੀਨ ਕਰਦੇ ਰਹੇ ਔਰ ਭਰਮਣ ਕਰਦੇ ਆ ਕਰਦੇ ਆ अनेका ਨੂੰ ਆਪ ਨੇ RAM ਦੇ ਚ ਲੀਨ ਕੀਤਾ ਵਿੱਠਲ ਦੇ ਚ ਲੀਨ ਕੀਤਾ ਔਰ ਲੀਨ ਕਰਦੇ ਆ ਕਰਦੇ ਆ ਇੱਕ ਦਿਨ ਆਪ ਸਿਰਫ ਮਾਨਸਿਕ ਤੌਰ ਤੇ ਨਹੀਂ ਸਰੀਰਕ ਤੌਰ ਤੇ ਵੀ ਉਸ ਵਿੱਠਲ ਦੇ ਚ ਲੀਨ ਹੋ ਗਏ ਉਸ ਪ੍ਰਭੂ ਦੇ ਚ ਲੀਨ ਹੋ ਗਏ ਔਰ ਇਹ ਲੀਨਤਾ ਐਸੀ ਹੋਈ ਸੂਰਜ ਕਿਰਨ ਮਿਲੇ ਜਲ ਕਾਜਲ ਹੋ ਆ RAM ਜੋਤੀ ਜੋਤ ਰਲੇ ਸੰਪੂਰਨ ਥੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦੇ ਹਾਂ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਗੁਰੂ ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਭੁੱਲਾਂ ਚੁੱਕਾਂ ਦੀ ਮਾਫੀ ਇਹ ਕਥਾ ਤੁਹਾਨੂੰ ਕਿੱਦਾਂ ਦੀ ਲੱਗੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਦਿਓ ਤਾਂ ਜੋ ਸਾਨੂੰ ਆਪਣੀਆਂ ਭੁੱਲਾਂ ਚੁੱਕਾਂ ਗਲਤੀਆਂ ਦਾ ਪਤਾ ਲੱਗਦਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ